ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਚਣ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ,
ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ।
ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਭੂਕੇ ਵਾਂਗੂ ਮੱਚ ਅੜੀਏ,
ਨੀ ਤੂੰ ਅੱਗ ਦੇ ਪੰਭੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਭੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਭੂਕੇ ਵਾਂਗੂ ਮੱਚ ਅੜੀਏ।
ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਵਰੇ ਮੇਘਲਾ, ਲਸ਼ਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਘੋੜਾ ਆਰਦਾ ਵੇ, ਘੋੜਾ ਪਾਰਦਾ ਵੇ, ਘੋੜਾ ਆਰਦਾ ਵੇ, ਘੋੜਾ ਪਾਰਦਾ ਵੇ, ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ,
ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ, ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ, ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ, ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ, ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ, ਸਾਨੂੰ ਤੂੰਬਾ ਸੋਹਣਾ ਜਾ ਇੱਕ ਤਾਰਦਾ ਵੇ।
ਮਾਪਿਆਂ ਤੇਰਿਆਂ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਅੱਡ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ,
ਰਾਤੀ ਡੱਡੂ ਡਰਾਉਂਦੇ,
ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ।
ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ
ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ,
ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ,
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਨੀ ਆਂ, ਵੇਲੇ ਵੇ ਤੂੰਬਾ ਵੱਜਦਾ ਜ਼ਾਲਮਾ,
ਤੱਕ ਤੱਕ ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ।
ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਲੰਮੀ ਰੇਲ ਬਣਾਵਾਂਗੇ, ਕੋਈ ਆਵੇਗਾ ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ, ਫਿਰ ਗੱਡੀਆਂ ਮੋਟਰਾਂ, ਫਿਰ ਗੱਡੀਆਂ ਮੋਟਰਾਂ,
ਫਿਰ ਗੱਡੀਆਂ ਮੋਟਰਾਂ, ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ, ਪਾ ਪਾ, ਫਿਰ ਗੱਡੀਆਂ ਮੋਟਰਾਂ, ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ, ਪਾ ਪਾ ਪਾ।
ਜੋਗੀ ਆ ਨੀ ਗਿਆ ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ ਫੇਰਾ ਪਾ ਨੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ,
ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ।
ਪਹਿਲਾਂ ਲੜੀਆਂ ਉੱਚੀ ਉੱਚੀ ਵੇ, ਫਿਰ ਹੋਈਆਂ ਗੁੱਤੋ ਗੁੱਤੀ ਵੇ, ਲੜੀਆਂ ਉੱਚੀ ਉੱਚੀ ਵੇ, ਫਿਰ ਹੋਈਆਂ ਗੁੱਤੋ ਗੁੱਤੀ ਵੇ, ਮੈਂ ਮਾਰੀ ਤੇਰੀ ਮਾਂ ਤੱਤੜੀ, ਹੁਣ ਬੜਾ ਛਡਾਇਆ ਛੱਡਦੀ ਨੀ, ਛੁਡਾ ਲੈ ਬੇਬੇ ਤੋਂ ਹਾੜਾ ਮੈਂ ਮੁੜ ਕੇ ਲੜਦੀ ਨੀ,
ਛੁਡਾ ਲੈ ਬੇਬੇ ਤੋਂ ਹਾੜਾ ਮੈਂ ਮੁੜ ਕੇ ਲੜਦੀ ਨੀ, ਛੁਡਾ ਲੈ ਬੇਬੇ ਤੋਂ ਹਾੜਾ ਮੈਂ ਮੁੜ ਕੇ ਲੜਦੀ ਨੀ।
ਬਦਰ ਅੱਖੀਆਂ ਸ਼ਰਬਤੀ,
ਬੱਗਾ ਕਬੂਤਰ ਅੱਖੀਆਂ ਸ਼ਰਬਤੀ,
ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ
ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਧਾਵੇ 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 ਰਾਹ ਪਟਿਆਲੇ ਦੇ, ਮੁੰਡਾ ਪੜ੍ਹਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਨੀ ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ, ਨੀ ਜਦ ਮੁੰਡਾ ਫੇਲ ਹੋ ਗਿਆ, ਨੀ ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਨ ਤਾਂ ਮਾਰੇ, ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਨੀ ਫੇਲ ਕਰਾਤਾ ਨੀ,
ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ।
ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ,
ਤੀਆਂ ਦੇ ਵਿੱਚ।
ਨੱਚੀ ਜੱਟੀ ਨੱਚੀ ਲਲਕਾਰ ਕੇ,
ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ,
ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ।
ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ, ਜਾਂ ਮੈਂ ਨੀ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ ਵੇ ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ। ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ।
ਤੀਆਂ ਤੀਜ ਦੀਆਂ ਵਰੇ ਦਿਨਾਂ ਨੂੰ ਫੇਰ, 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 ਤੀਆਂ ਤੀਜ ਦੀਆਂ।
ਹਾਂਜੀ, ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾਉਣ ਲਈ ਰਾਮ ਭਵਨ ਵਿੱਚ ਸਾਰੇ ਇਕੱਠੇ ਹੋਏ ਆ। ਤੁਸੀਂ ਤੁਸੀਂ ਦੱਸੋ ਕਿ ਹਾਂਜੀ, ਅਸੀਂ ਤੀਆਂ ਕਿਉਂ ਮਨਾਉਂਦੇ ਆ?
ਤੀਆਂ ਪੰਜਾਬੀ ਕਲਚਰ ਦਾ ਇੱਕ ਬਹੁਤ ਵੱਡਾ ਇੱਕ ਤਿਉਹਾਰ ਹੀ ਸਮਝ ਲਓ ਇੱਕ ਤਰੀਕੇ ਦਾ। ਇਹ ਕਿਆ ਹੈ, ਪੁਰਾਣੇ ਟਾਈਮ ਵਿੱਚ ਲੋਕ ਆਪਣੀ ਨੂੰਹਾਂ ਨੂੰ ਆਪਣੇ ਪੇਕੇ ਭੇਜ ਦਿੰਦੇ ਸੀ, ਜਿਸ ਕਰਕੇ ਉੱਥੇ ਸਾਰੀਆਂ ਹੀ ਨੂੰਹਾਂ ਜਿਹੜੀਆਂ ਆਪਣੇ ਪੇਕੇ ਜਾ ਕੇ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਇੱਕ ਦੂਜੇ ਨਾਲ ਰਲ ਮਿਲ ਕੇ ਇੱਕ ਪੀਂਘਾਂ ਲੈਣੀਆਂ, ਆਪਣਾ ਟਾਈਮ ਸਪੈਂਡ ਕਰਨਾ, ਉਸਨੂੰ ਤੀਆਂ ਕਹਿ ਦਿੰਦੇ ਸੀ। ਇੱਕ ਜਗ੍ਹਾ 'ਤੇ ਮਿਲਦੇ ਸੀ ਸਾਰੀਆਂ ਸਹੇਲੀਆਂ, ਉਸਨੂੰ ਤੀਆਂ ਕਹਿੰਦੇ ਸੀਗੇ।
ਹੁਣ ਤੁਸੀਂ ਦੱਸੋ, ਸੱਭਿਆਚਾਰ ਕੀ ਹੈ ਆਪਣਾ ਪੰਜਾਬ ਦਾ?
ਸਾਡਾ ਕਲਚਰ ਸੱਭਿਆਚਾਰ ਹੈ, ਤੀਆਂ ਦਾ ਤਿਉਹਾਰ ਹੈ, ਗਿੱਧਾ, ਭੰਗੜਾ, ਲੋਕ ਗੀਤ ਸਾਰੇ ਇਹ ਗ- ਸਾਡੇ ਇੱਕ ਪੰਜਾਬੀ ਕਲਚਰ ਚ ਆਉਂਦੇ ਆ। ਔਰ ਤੀਜ ਸਭ ਤੋਂ ਜਿਹੜਾ ਫਸਟ ਤਿਉਹਾਰ ਹੁੰਦਾ ਸਾਲ ਦਾ, ਰਾਮ ਭਵਨ ਦੇ ਵਿੱਚ ਅੱਜ ਬੜਾ ਵਧੀਆ ਜਸ਼ਨ ਨਾਲ ਮਨਾਇਆ ਗਿਆ। ਕੱਲ ਸਾਡੇ ਤਿੰਨ ਤਰੀਕ ਦਾ ਗਲੋਬਲ ਚ ਸੀਗਾ, ਅੱਜ ਰਾਮ ਭਵਨ ਚ ਹੈ। ਸ਼ਹਿਰ ਚ ਪੂਰੇ ਜ਼ੋਰ ਸ਼ੋਰ ਨਾਲ ਬੜੇ ਅੱਛੇ ਤਰੀਕੇ ਨਾਲ ਮਨਾਇਆ ਜਾ ਰਿਹਾ, ਪੂਰੇ ਮੋਰਿੰਡੇ ਦੇ ਵਿੱਚ ਚੱਲ ਰਿਹਾ ਔਰ ਬੜਾ ਅੱਛਾ ਲੱਗ ਰਿਹਾ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ, ਇਸ ਤਰ੍ਹਾਂ ਹੀ ਖੁਸ਼ੀਆਂ ਮਨਾਉਂਦੇ ਰਹੋ, ਖੁਸ਼ ਰਹੋ।
ਹੁਣ ਤੁਸੀਂ ਦੱਸੋ ਮੈਨੂੰ, ਤੀਆਂ ਕਿਉਂ ਮਨਾਈ ਜਾਂਦੀ ਹੈ ਤੇ ਕੁੜੀਆਂ ਕੀ ਕਰਦੀਆਂ ਇਸ ਦੀ?
ਕੁੜੀਆਂ ਗਿੱਧੇ ਪਾਉਂਦੀਆਂ, ਪੇਕੇ ਆਉਂਦੀਆਂ ਨੇ, ਖੀਰ ਪੂੜੇ ਬਣਦੇ ਆ, ਮਿਲ ਕੇ ਆਪਣੇ ਦੁੱਖ ਸੁੱਖ ਕਰਦੀਆਂ ਨੇ, ਮਤਲਬ ਇਕੱਠਾ ਸੱਭਿਆਚਾਰਕ ਪ੍ਰੋਗਰਾਮ ਬਣਾ ਕੇ ਖੁਸ਼ ਹੁੰਦੀਆਂ।
ਸਾਵਨ ਦੀ ਕੋਈ ਖਾਸ ਮਿਠਾਈ ਦੱਸੋ।
ਸਾਵਰੀਆ, ਸਵਈਆਂ, ਸਵਈਆਂ, ਜਲੇਬੀਆਂ,
ਹਾਂ, ਸਾਵਨ ਦੀ ਕੋਈ ਖਾਸ ਮਿਠਾਈ ਦੱਸੋ।
ਕੇਵਰ ਕੇਵਰ।
ਪਲ
ਘੇਵਰ। ਇਹ ਸਿਰਫ ਸਾਵਨ ਵਿੱਚ ਹੀ ਮਿਲਦਾ ਹੈ।
ਇਹ ਸਾਡਾ ਤਿਉਹਾਰ ਹੈ। ਅਸੀਂ ਪਿੱਛੇ ਛੋੜਦੇ ਜਾ ਰਹੇ ਹਾਂ, ਨਿਊ ਜਨਰੇਸ਼ਨ ਨੂੰ ਨਾਲ ਜੋੜਨ ਦੇ ਲਈ ਅਸੀਂ ਇਹ ਮਨਾ ਰਹੇ ਹਾਂ ਅੱਜ, ਤਾਂ ਕਿ ਪੁਰਾਣੇ ਰੀਤੀ ਰਿਵਾਜਾਂ ਨੂੰ ਅਸੀਂ ਨਾ ਛੱਡੀਏ।
ਇਹ ਸੰਧਾਰੇ ਚੱਲਦੇ ਆ।
ਸਾਡੇ ਪੁਰਾਣੇ ਕਲਚਰ ਦਾ ਦੇਖੋ ਕਿੰਨਾ ਸਮਾਨ ਅਸੀਂ ਲਾਇਆ ਹੋਇਆ ਹੈ, ਪੰਗ- ਪੱਖੀਆਂ, ਝੋਲੇ, ਪੁਰਾਣੇ ਜ਼ਮਾਨੇ ਦੇ ਬਜ਼ੁਰਗਾਂ ਨਾਲ ਹੱਥ ਨਾਲ ਕੱਤੇ ਹੋਏ, ਹੱਥ ਦੀ ਚਾਦਰ, ਹੈਂਡ ਵਰਕ ਸਭ ਲਗਾਇਆ ਹੋਇਆ। ਚਰਖਾ ਜੋ ਕਿ ਅੱਜ ਛੱਡ ਚੁੱਕੇ ਹਾਂ ਸਿਰਫ ਲੋਕ ਕਰਨਾ, ਜਿਸ ਇਸ ਨੂੰ ਪਹਿਲਾਂ ਲੋਕ ਹਰ ਘਰ ਘਰ ਚ ਕੱਤਿਆ ਜਾਂਦਾ ਹੁੰਦਾ ਸੀ। ਉਹ ਚੀਜ਼ਾਂ ਹੁਣ ਇੱਕ ਇਹ- ਇਸ ਫੈਸਟੀਵਲ ਤੇ ਲੋਕਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਐਸਾ ਨਾ ਹੋਵੇ ਕਿ ਨਿਊ ਜਨਰੇਸ਼ਨ ਇਹਨਾਂ ਚੀਜ਼ਾਂ ਤੋਂ ਪਿੱਛੇ ਰਹਿ ਜਾਏ, ਇਸ ਲਈ ਇਹ ਤਿਉਹਾਰਾਂ ਦੇ ਵਿੱਚ ਇਕੱਠੇ ਹੋ ਕੇ ਅਸੀਂ ਮਨਾ ਰਹੇ ਹਾਂ ਤਾਂ ਕਿ ਇਸ ਦੇ ਨਾਲ ਅਸੀਂ ਜੁੜੇ ਰਹੀਏ। ਹੈਪੀ ਤੀਜ।
ਸਾਵਨ ਦੇ ਮਹੀਨੇ 'ਚ ਤੀਆਂ ਮਨਾਈਆਂ ਜਾਂਦੀਆਂ, ਇਹਦੇ ਲਈ ਕੋਈ ਖਾਸ ਤੁਹਾਡੀ ਪੇਸ਼ਕਸ਼, ਕੋਈ ਖਾਸ ਗੱਲ ਸਾਰਿਆਂ ਨਾਲ ਸਾਂਝੀ ਕਰੋ।
ਇਹ ਬਹੁਤ ਬਹੁਤ ਵਧੀਆ ਤਿਉਹਾਰ ਹੈ। ਇਹਦੇ ਵਿੱਚ ਪੂਰਾ ਅਸੀਂ ਐਂਟਰਟੇਨਮੈਂਟ ਕਰਦੇ ਹਾਂ, ਬਹੁਤ ਗਿੱਧਾ ਪਾਉਂਦੇ ਹਾਂ, ਪੰਜਾਬ ਦਾ ਖੁਸ਼ੀਆਂ ਮਨਾਉਂਦੇ ਹਾਂ, ਖਾਂਦੇ ਹਾਂ, ਖੀਰ ਪੂੜੇ ਬਣਾਉਂਦੇ ਹਾਂ ਤੇ ਬਹੁਤ ਜ਼ਿਆਦਾ ਚਰਖਾ ਦਾ ਆਪਣਾ ਪੁਰਾਣੀ ਟ੍ਰੈਡੀਸ਼ਨ ਹੈ। ਇਹ ਚਰਖਾ ਲੈ ਕੇ ਚਰਖਾ ਕੱਤਦੇ ਹਾਂ। ਸਾਨੂੰ ਤਾਂ ਆਉਂਦਾ ਨਹੀਂ, ਪਰ ਅਸੀਂ ਉਹਨਾਂ ਬਹੁਤ ਇੰਜੋਏ ਕਰਦੇ ਹਾਂ।
ਬਹੁਤ ਇੰਜੋਏ ਕਰਦੇ ਹਾਂ।
ਸਾਰਿਆਂ ਨੂੰ ਹੈਪੀ ਤੀਜ।
ਮੈਡਮ, ਤੁਸੀਂ ਬਾਹਰ ਤੋਂ ਆਏ ਹੋ, ਤੁਸੀਂ ਪੰਜਾਬ ਦੇ ਨਹੀਂ ਹੋ, ਤੁਹਾਨੂੰ ਦੱਸੋ ਇਹ ਤਿਉਹਾਰ ਕਿਵੇਂ ਦਾ ਲੱਗਿਆ?
आ, हम्म, तीज त्यौहार तो हमारे यहाँ भी मनाया जाता है, लेकिन पहली बार मैंने पंजाब की तीज देखी है और बहुत ही प्यारी। यहाँ की जितनी महिलाएं हैं, डेकोरेशन भी, यहाँ की तैयारी भी, यहाँ के खाने पीने का कल्चर जो तरीका है, डांस वगैरह जो अपने तरीके से इनका देसी डांस है, वो सब मुझे देख के बहुत अच्छा लग रहा है। बहुत ही अच्छे से मनाते हैं तीज, मुझे भी बहुत अच्छा लगा। हमारे यहाँ मनाया जाता है।
ਆਪਨੇ ਇੰਜੋਏ ਕੀਆ?
इंजॉय तो हमने खूब किया, हाँ, बहुत बहुत अच्छा लगा।
ਗਿੱਧਾ ਬਹੁਤ ਪਾਇਆ ਹੈ। ਤੁਸੀਂ ਤੀਆਂ ਤੇ ਗਿੱਧਾ ਪਾਉਂਦੇ ਹੋ ਕਿ ਅੱਗੇ ਪਿੱਛੇ ਵੀ ਪਾਉਂਦੇ ਹੋ?
ਹਾਂਜੀ। ਹਾਂਜੀ, ਅੱਗੇ ਪਿੱਛੇ ਵੀ ਪਾਉਂਦੇ ਆ ਜੀ।
ਤੀਆਂ ਤੇ ਖਾਸ
ਤੀਆਂ ਤੇ ਖਾਸ ਜੀ, ਸਾਡਾ ਪੰਜਾਬੀ ਕਲਚਰ ਹੈ ਜੀ ਤੀਆਂ ਸੱਭਿਆਚਾਰ।
ਪੰਜਾਬੀ ਸੱਭਿਆਚਾਰ ਹੈ, ਤੁਸੀਂ ਵੀ ਦੱਸੋ ਆਪਣੇ
ਹਾਂਜੀ,
ਹਾਂਜੀ,
ਵਿਚਾਰ ਦਿਓ।
ਬਹੁਤ ਵਧੀਆ।
ਅਸੀਂ ਭੁੱਲ ਨਹੀਂ ਸਕਦੇ ਪੰਜਾਬੀ ਵਿਰਸੇ ਨੂੰ।
ਹਾਂਜੀ, ਭੁੱਲਣਾ ਵੀ ਨਹੀਂ ਚਾਹੀਦਾ।
ਪੰਜਾਬੀ ਪੰਜਾਬੀ ਵਿਰਸੇ ਨੂੰ ਯਾਦ ਕਰਨ ਵਾਸਤੇ ਹੀ ਤੀਆਂ ਮਨਾਈਆਂ ਜਾਂਦੀਆਂ।
ਯਾਦ ਰੱਖਣਾ ਚਾਹੀਦਾ ਹੈ। ਹਾਂਜੀ,
ਤੇ ਇਹਦੇ ਨਾਲ
ਆਪਣੇ ਬੱਚਿਆਂ ਨੂੰ ਵੀ ਦੱਸੋ।
ਆਪਣੇ
ਤੇ ਇਹਦੇ ਵਿੱਚ ਕੁੜੀਆਂ ਤੇ ਬਹੂਆਂ ਆਪਸ 'ਚ ਮਿਲ ਕੇ ਤੇ ਸੰਧਾਰੇ ਦੇ ਜਾਂਦੇ ਆ, ਘਿਓਰ ਦੇ ਜਾਂਦੇ ਆ, ਬੱਚੇ ਚੂੜੀਆਂ ਵਗੈਰਾ ਦਾ ਸੰਧਾਰਾ ਦਿੱਤਾ
ਕੁੜੀਆਂ ਆਉਂਦੀਆਂ ਸਹੁਰਿਆਂ ਤੋਂ।
ਖਾਸ ਮਿਠਾਈ ਕੀ ਦੇਈ ਜਾਂਦੀ ਹੈ?
ਜਾਂਦਾ ਹੈ। ਘੇਵਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਿਹੜਾ
ਘੇਵਰ, ਬਿਸਕੁਟ,
ਬਿਸਕਿਟ, ਆਟੇ ਵਾਲੇ ਬਿਸਕਿਟ।
ਘੇਵਰ ਤੇ ਬਿਸਕਿਟ। ਘੇਵਰ ਵੀ ਬਹੁਤ ਫੇਮਸ ਹੈ।
ਆਟੇ ਵਾਲੇ ਬਿਸਕੁਟ
ਹਾਂਜੀ ਹਾਂਜੀ, ਆਟੇ ਵਾਲੇ ਬਿਸਕਿਟ
ਤੇ ਧੀਆਂ ਨੂੰ ਸੰਧਾਰੇ ਚਾਹੁੰਦੇ ਆ ਆਪਣੀਆਂ ਨੂੰ।
ਤੀਆਂ ਦੇ ਸੰਧਾਰੇ।
ਹਾਂਜੀ, ਉਹਨੇ ਬਹੁਤ ਮਿਹਨਤ ਕੀਤੀ ਹੈ ਇਹਦੇ ਲਈ।
ਹਾਂਜੀ।
ਤੁਸੀਂ ਦੱਸੋ ਇਹਦੇ 'ਚ ਤੁਹਾਡਾ ਕੀ ਵਿਚਾਰ ਹੈ? ਮੈਮ ਲਈ ਤਾਂ ਹੈਂਡਸ ਆਫ you ਹੈ।
ਬਿਲਕੁਲ
ਵਧੀਆ ਜੀ, ਬਹੁਤ ਵਧੀਆ ਲੱਗਿਆ ਆ ਕੇ।
ਸਾਰੀਆਂ ਇਸ ਬਹਾਨੇ ਨਾਲ ਤਿਆਰ ਹੋਈਆਂ ਤੇ ਇਕੱਠੀਆਂ ਹੋਈਆਂ ਤੇ ਗਿੱਧਾ ਪਾਇਆ। ਕਿਸੇ ਕੋਲ ਅੱਜ ਕੱਲ੍ਹ ਟਾਈਮ ਟਾਈਮ ਨਹੀਂ ਹੈਗਾ। ਇੰਨੇ ਟਾਈਮ ਦੇ ਵਿੱਚੋਂ ਵੀ ਇਹ ਟਾਈਮ ਕੱਢਣਾ ਬਹੁਤ ਔਖਾ ਸੀਗਾ, ਫਿਰ ਵੀ ਸਭ ਨੇ ਕੱਢਿਆ ਤੇ ਇੰਜੋਏ ਕੀਤਾ, ਫੁੱਲ ਇੰਜੋਏ ਕੀਤਾ ਇਹਦੇ ਵਿੱਚ, ਫੁੱਲ ਇੰਜੋਏ।
ਟਾਈਮ ਕੱਢ ਕੇ ਆਏ।
ਤੀਆਂ ਸਾਡੇ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਹਿੱਸਾ ਹਨ। ਕੁੜੀਆਂ, ਬਹੂਆਂ, ਬੱਚੇ, ਬਜ਼ੁਰਗ ਰਲ ਕੇ ਮਨਾਉਂਦੇ ਹਨ। ਤੀਆਂ 'ਤੇ ਇੱਕ ਬਹੁਤ ਵਧੀਆ ਬੋਲੀ ਹੈ: ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਬਹਾਨੇ ਸਿਰ ਆਪਾਂ ਸਾਰੇ ਇਕੱਠੇ ਹੋ ਲੈਂਦੇ ਹਾਂ। ਧੰਨਵਾਦ।
ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ,
ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ,
ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ,
ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ।
ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰ, ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ,
ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ, ਜਾਂ ਮੈਂ ਨੀ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।